ਐਸਐਸਪੀ ਸਾਹਿਬ ਜਿੰਦਰਪਤੀ ਸਰਦਾਰ ਗੁਰਵਿੰਦਰ ਸਿੰਘ ਗਰਕ ਔਰ ਮਾਨਯੋਗ ਸਰਜੀਤ ਰਾਏ ਜੀ ਐਸਪੀਜੀ ਸਾਹਿਬ ਮਾਨਯੋਗ ਸਰਮਨ ਸਿੰਘ ਭੱਲ ਡੀਐਸਪੀ ਸੌਰਵੀਜ ਪਲੌਰ ਦੀ ਰਹਿਨਪਾਈ ਥੇਟ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਪੂਰੇ ਬਰਦਾਸੀ ਜਿੰਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਮਰੇਸ਼ ਦੀਪਕ ਪੁੱਤਰ ਜਿੰਦਰ ਰਾਜਨ ਪੁੱਤਰ ਸ਼ੰਦਰ ਤੇ ਮਨਦੀਪ ਜੱਲੀ ਇਹ ਕਾਫੀ ਦਿਨ ਤੋਂ ਬੁਰਾਇਆ ਏਰੀਆ ਵਿੱਚ ਗਰਿਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ ਬੰਦ ਵੇਖ ਕੇ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਇਹਨਾਂ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਦਿੰਦੇ ਸੀਗੇ ਤਕਰੀਬਨ ਰਾਤ ਦੇ ਟਾਈਮ 'ਚ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੁੱਤਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋਟਾ ਵੱਜਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ ਉਹ ਚੋਰੀ ਕਰ ਲਿੰਦੇ ਸੀ ਤਕਰੀਬਨ ਹੁਣ ਤੱਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਟਰ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਕਿਨੂੰ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਇਹ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮਾਂ ਨੂੰ ਜਿਹੜਾ ਹਿਆਰਾ ਸਮੇਤ ਅਸੀਂ ਇਹ ਗ੍ਰਿਫਤਾਰ ਕੀਤਾ ਸਰ ਇਹਨਾਂ ਤੇ ਪਹਿਲਾਂ ਵੀ ਮੁਕਾਦਮਾ ਦਰਜਾ ਕੋਈ ਇਹਨਾਂ ਤੇ ਵਿੱਚੋਂ ਮੁਕਦਮੇ ਦਰਜ ਨੇ ਇਹਨਾਂ ਦੇ ਪਰ ਹੁਣ ਅਸੀਂ ਇਹਨਾਂ ਦੀ ਤਫ਼ਤੀਸ਼ ਕਰਦੇ ਹਾਂ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ ਨੂੰ ਰਾਤ ਦੇ ਟਾਈਮ ਨੂੰ ਅਸੀਂ ਇਹਨਾਂ ਦੀ ਤਫ਼ਤੀਸ਼ ਕਰਦੇ ਹਾਂ ਠੀਕ ਇਹ ਜਿਹੜਾ ਮੁਕਦਮਾ ਦਰਜ ਕੀਤਾ ਹੈਗਾ ਇਹ ਇੱਥੋਂ ਹੀ ਇੱਕ ਘਰ ਦੇ ਵਿੱਚ ਇਹ ਬੜੇ ਸੀ ਉਹਨਾਂ ਨੂੰ ਪਛਾਣ ਲਿਆ ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਗਰਾਿਆਂ ਦੇ ਰਹਿਣ ਵਾਲੇ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀਗੀ